ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰੇ ਨੰਬਰ ਆ 8699099728। ਅੱਜ ਦੀ ਵੀਡੀਓ ਵੀਰ ਜੀ ਮੇਰੇ ਆਪ ਦੇ ਫਾਰਮ ਤੋਂ ਆ, ਤੁਹਾਡੇ ਲਈ ਦੋ ਬੈੜ ਸੇਲ ਲਈ ਲੈ ਕੇ ਆਏ ਆ। ਪਹਿਲੇ ਨੰਬਰ ਤੇ ਤੁਸੀਂ ਚੈੱਕ ਕਰ ਲਓ ਜੀ, ਜਰਸੀ ਰੀਜਨਲ ਪੰਜਾਬ ਵਾਲੀ, ਪਹਿਲਾ ਸੂਆ ਸੂੰਦੀ ਆ ਤੇ ਇੱਕ ਐਚਐਫ ਬਾਈ ਜੀ। ਆਓ ਕਰਦੇ ਹਾਂ ਸ਼ੁਰੂਆਤ ਪਹਿਲੇ ਨੰਬਰ ਤੋਂ, ਦਿੰਨੇ ਆ ਪ੍ਰੋਪਰ ਡਿਟੇਲ ਤੁਹਾਨੂੰ, ਕਿੰਨਵਾਂ ਸੂਆ, ਕਿੰਨਾ ਦੁੱਧ ਬਾਅਦ ਆ ਤੇ ਕੀ ਇਹਨਾਂ ਦਾ ਪ੍ਰਾਈਜ਼ ਆ। ਆਓ ਕਰਦੇ ਹਾਂ ਸ਼ੁਰੂਆਤ ਪਹਿਲੇ ਨੰਬਰ। ਹਾਂਜੀ ਬਾਈ ਜੀ, ਪਹਿਲੇ ਨੰਬਰ ਤੇ ਤੁਸੀਂ ਦੇਖ ਸਕਦੇ ਹੋ, ਦੂਜਾ ਸੂਆ ਸੂੰਦੀ ਆ ਵੈੜ। ਸੂਣ ਦੇ ਵਿੱਚ ਇਹਦੇ 8 ਤੋਂ 9 ਦਿਨ ਬਾਕੀ ਪਏ ਆ। ਥਣ ਚੈੱਕ ਕਰ ਲਓ, ਬਹੁਤ ਸੋਹਣੇ ਚਾਰੇ ਥਣ ਨਿਕਲਵੇ ਤੇ ਪੂਰੀ ਸਪੇਸ ਤੇ ਲੱਗੇ ਤੇ ਪੂਰੀ ਦੇਖ ਸਕਦੇ ਆ। ਅਡਰ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਕਰਮ ਵਾਲੀ। ਨਵਾਂ ਦਸਾਂ ਦਿਨਾਂ ਉਹਨਾਂ ਨੇ ਅਡਰ ਹੋਰ ਵੀ ਸੋਹਣਾ ਤਿਆਰ ਕਰਾਉਣਾ ਆ। ਦੇਖ ਸਕਦੇ ਪਿੱਛੇ ਹਵਾਨੇ ਢਿੱਲ ਢੁੱਲ ਬਹੁਤ ਸੋਹਣੀ ਆ। ਦੇਖ ਸਕਦੇ ਆ, ਨੇੜ ਤੋਂ ਚੈੱਕ ਕਰ ਲਓ, ਅਡਰ ਬਹੁਤ ਸੋਹਣਾ। ਬਾਕੀ ਹਵਾਨੇ ਦੇ ਵਿੱਚ ਢਿੱਲ ਢੁੱਲ ਬਹੁਤ ਪਈ ਆ। ਪਲੂਣ ਨੇ ਬਾਈ ਜੀ 18 19 ਕਿਲੋ ਦੁੱਧ ਦਿੱਤਾ, ਇਸ ਵਾਰੀ 20 ਕਿਲੋ ਤੋਂ ਬੜੀ ਇਮਾਨਦਾਰੀ ਨਾਲ ਚਵਾਊਗੀ। ਕੱਦ ਕਾਠ ਚੈੱਕ ਕਰ ਲਓ, ਫੇਸ ਬਿਊਟੀ ਤੋਂ ਚੈੱਕ ਕਰ ਲਓ, ਐਚਐਫ ਚ ਪੈ ਜਾਂਦੀ ਹੈ। ਕੱਦ ਕਾਠ ਬਹੁਤ ਵਧੀਆ, ਬਾਕੀ ਵਜਨ ਵਾਲੀ ਵੈੜ ਹੈਗੀ। ਪਿੱਛੇ ਤੋਂ ਪਿੱਠ ਪੁੜਾ ਚੈੱਕ ਕਰ ਲਓ ਬਾਈ ਜੀ, ਅਡਰ ਦੇਖ ਸਕਦੇ ਆ, ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ। ਦੂਜਾ ਸੂਆ ਸੂੰਦੀ ਆ ਬਾਈ ਜੀ, 20 ਕਿਲੋ ਦੀ ਗਾਰੰਟੀ ਜਿਹੜਾ ਮਰਜ਼ੀ ਮੰਗਾ ਲੇ ਤੇ ਕੋਈ ਬਾਹਲਾ ਰੇਟ ਨਹੀਂ ਹੈਗਾ, ਰੇਟ ਇਹਨਾਂ ਦਾ ਫੋਨ ਤੇ ਹੋਊਗਾ। ਜੇ ਮੇਰੇ ਕਿਸੇ ਕਿਸਾਨ ਭਰਾ ਦੇ ਪਹਿਲੇ ਨੰਬਰ ਵਾਲੀ ਵੈੜ ਪਸੰਦ ਹੋਵੇ ਤਾਂ ਰੇਟ ਇਹਦਾ ਫੋਨ ਤੇ ਹੋ ਜਾਊਗਾ। ਅੱਗੇ ਬਾਈ ਜੀ ਤੁਸੀਂ 2 ਨੰਬਰ ਤੇ ਜਰਸੀ ਦੇਖ ਸਕਦੇ ਆ, ਪਹਿਲਾ ਸੂਆ ਸੂੰਦੀ ਆ ਬਾਈ ਜੀ, ਰੀਜਨਲ ਜਰਸੀ ਆ ਪੰਜਾਬ ਵਾਲੀ, ਥੋੜ੍ਹਾ ਜਿਹਾ ਕਾਫੀ ਕਲਰ ਦਾ ਵਿੱਚ ਹੈਗਾ, ਯਾਨੀ ਕਿ ਪੂਰੀ ਰੈੱਡ ਨਹੀਂ ਹੈਗੀ। ਬਾਕੀ ਦੇਖ ਸਕਦੇ ਪਹਿਲਾ ਸੂਆ, ਚਾਰ ਦੰਦ ਆ ਮੂੰਹ ਤੋਂ ਰੀਜਨਲ ਬਾਈ। ਸੂਣ ਦੇ ਵਿੱਚ 8 ਤੋਂ 9 ਦਿਨ ਇਹਦੇ ਪਏ ਆ। ਅਡਰ ਦੇਖ ਸਕਦੇ ਹੁਣ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ। ਥਣ ਥੁਣ ਪੂਰੇ ਚੰਗੇ ਲੱਗੇ ਆ, ਮੋਟੇ ਹੱਥੀਂ ਚਵਾਈ ਵਾਲੇ ਆ। ਦੇਖ ਲਓ, ਨੇੜੇ ਤੋਂ ਚੈੱਕ ਕਰ ਲਓ। ਅਜੇ ਹਵਾਨੇ ਢਿੱਲ ਢੁੱਲ ਬਹੁਤ ਪਈ ਆ ਕਰਮ ਵਾਲੀ ਦੇ। ਫੇਸ ਬਿਊਟੀ ਚੈੱਕ ਕਰ ਲਓ, ਛੋਟੀ ਜਿਹੀ ਬੁੱਤੀ ਵਾਲੀ ਵੈੜ ਹੈਗੀ, ਪਹਿਲਾ ਸੂਆ ਸੂੰਦੀ ਆ ਬਾਈ। ਸੂਣ ਦੇ ਵਿੱਚ 8 ਤੋਂ 9 ਦਿਨ ਇਹਦੇ ਬਾਕੀ ਪਿਆ। ਦੁੱਧ ਦੀ ਬਾਈ ਜੇ ਗੱਲ ਕਰੀਏ, ਪਹਿਲੇ ਸੂਏ ਨੇ 14 15 ਕਿਲੋ ਦੁੱਧ ਬੜੀ ਇਮਾਨਦਾਰੀ ਨਾਲ ਚਵਾ ਦੇਣਾ। ਜੇ ਮੇਰੇ ਕਿਸੇ ਕਿਸਾਨ ਭਰਾ ਦੇ ਵੀ ਵੈੜ ਪਸੰਦ ਹੋਵੇ ਤਾਂ ਫੋਨ ਤੇ ਸੰਪਰਕ ਕਰ ਲਿਓ। ਅੱਜ ਦੀ ਵੀਡੀਓ ਮੇਰੇ ਆਪ ਦੇ ਫਾਰਮ ਤੁਹਾਨੂੰ ਦੋਨੇ ਵੈੜਾਂ ਦੇ ਪ੍ਰੋਪਰ ਡਿਟੇਲ ਦੇਤੀ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਦੋਨਾਂ ਵੈੜਾਂ ਦੇ ਵਿੱਚੋਂ ਕੋਈ ਵੀ ਵੈੜ ਪਸੰਦ ਆਉਂਦੀ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੇਰਾ ਮੋਬਾਈਲ ਨੰਬਰ 8699099728। ਤੇ ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you very much.